ਪੜਾਕੇ ਪੈਣਗੇ ਹੁਣ ਪੜਾਕੇ।
ਹਾਂ, ਕੁੰਡੀਆਂ ਦੇ ਸਿੰਗ ਫਸ ਗਏ ਅੱਜ, ਨਿੱਤਰੂ ਬੜੇ ਮੇ
ਨਿੱਤਰੂ ਬੜੇ ਮੇ ਖਾਣੀ, ਕੁੰਡੀਆਂ ਦੇ ਸਿੰਗ ਫਸ।
ਅੱਜ ਠਾਵਾਂਗੇ ਗੱਦ।
ਗੱਦ ਠਾਉਣੀ ਆ ਪੂਰੀ ਫੁੱਲ। 1000।
ਹਾਂ। ਹੋਰ ਫਿਰ? ਹੋਰ ਵਧੀਆ। ਲੱਡੂਆਂ ਚ ਪਾ ਦੇ ਥੋੜਾ ਮਸਾਲਾ ਮਾੜਾ ਮੋਟਾ।
ਬੇਫਿਕਰ
ਹਾਂ। ਆਪਣੇ ਚ ਹੀ ਰਹੇਗਾ।
ਕਰ ਲਈ ਕੋਈ ਨਹੀਂ।
ਆ ਇੱਥੇ ਪੂਰਾ ਚਾਅ ਆ ਚਾਚੇ ਤੈਨੂੰ ਵਿਆਹ ਦਾ? ਆ ਨੱਚਦਾ ਨੱਚਦਾ।
ਵਿਆਹ ਦਾ ਫੁੱਲ ਚਾਅ।
ਵਿਆਹ ਮੇਰਾ ਕੋ ਤਾਂ ਫਿਰ ਇਹ ਵੀ ਦੇਖੋ ਨਾ। ਮੈਂ ਵੀ ਨੱਚੀ ਜਾਂਦਾ ਬੌਲਿਆਂ ਵਾਂਗੂ।
ਹਾਂ।
ਵਿਆਹ ਕਿਸੇ ਦਾ।
ਮੈਂ ਊਂ ਜੁੱਤੀ ਤੋੜ ਲਾਂ ਹੈ। ਪ੍ਰੀਤੋਂ ਲਿਆਇਆ ਹੈ ਤੂੰ ਤਾਂ।
ਆਪਾਂ ਤਾਂ ਸਾਉਣ ਜੇ ਚ ਕਰਾ ਲਿਆ ਸੀ।
ਹਾਂ।
ਉਹ ਚਾਰ ਬੰਦੇ ਜਾ ਕੇ ਲੈ ਆਏ ਬਾਪੂ। ਫਿਰ ਬਾਲਿਆ।
ਫਿਰ ਕਾਹਤੇ ਅੱਠ ਸਿਲੰਡਰ ਤੇ ਗਏ ਸੀ?
ਅੱਠ ਸਿਲੰਡਰ ਲੈ ਗਏ ਸੀ ਮੈਂ ਤੇ ਕਮਿੰਗ ਵਾਲਾ।
ਅੱਛਾ।
ਜਾ ਕੇ ਫਿਰ ਪ੍ਰੀਤੋਂ ਗਿਆ।
ਚੱਲ ਵਧੀਆ ਰਿਹਾ।
ਕੋਈ ਨਹੀਂ ਕਰਿਆ। ਉਹ ਤਾਂ ਉਹਨਾਂ ਇਕੱਠ ਨਹੀਂ ਕਰਿਆ।
ਇਕੱਠ ਪਾਰਟੀ ਪੂਰਟੀ ਤੇ ਕਰ ਲੈਂਦੇ ਫਿਰ।
ਪਾਰਟੀ ਕਰੇ ਟੀ ਪਾਰਟੀ ਕਰਤੀ ਤੀ।
ਘਰੀਂ ਆਪ ਹੀ ਟੀ ਪੀ ਲਈ।
ਹਾਂ।
ਪਾਰਟੀ ਅਸੀਂ ਮੰਨ ਲਈ ਮਨ ਨਾਲ।
ਪਾਰਟੀ ਫਿਰ ਘਰ ਦੀ ਕਰੀ ਸੀ ਕਿ ਬਾਹਰ ਦੀ?
ਹੈ ਪਾ ਕਰ ਦਿਓ। ਹੈਂ? ਕਰ ਦਿਓ ਪਾਰਟੀ ਤੀ।
ਘਰ ਵਾਲੀ ਨਾਲ ਫਿਰ ਘਰ ਦੀ ਪਾਰਟੀ ਤੀ।
ਨਾ, ਖਾਣ ਪੀਣ।
ਆ ਖਾਣ ਪੀਣ ਮੁਰਗਾ ਮਰਗਾ ਚਲਾਤਾ ਤੀ।
ਹਾਂ।
ਅੱਜ ਮੁਰਗਾ ਦੇਖਦੇ ਕਰੈਕਟ
ਵੀਡੀਓ ਬਣਾ। ਕੀ ਨਾ ਹੋਵੇ ਬੜ ਬੜਾ। ਨਹੀਂ, ਉੱਧਰ ਦਾ ਮੁੰਡਾ ਬਠਿੰਡੇ।
ਇੰਟਰਵਿਊ ਲੈਣੇ ਬੰਤ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਹਰਪਾਲ ਜੀ ਮੇਰੇ ਨਾਲ ਰਹਿਣੇ ਜੀ ਦੋ ਪਿੰਡ ਢੱਗਣ ਨੂੰ।
ਹੋ ਗਿਆ।
ਕਚਹਿਰੀਆਂ ਨੇ ਮੇਰੀਆਂ ਆਪਣੀਆਂ।
ਕਿੱਥੇ ਨੇ ਜੀ ਕਚਹਿਰੀਆਂ ਤੁਹਾਡੀਆਂ?
ਚਲਾਕ ਕਚਹਿਰੀ।
ਚਲਾਕ
ਇਹ ਮੋਹਾਲੀ ਹੈ ਜੀ।
ਮੋਹਾਲੀ ਜੀ। ਕਿੰਨੇ ਸੈਕਟਰ ਚ ਹੈ ਜੀ ਇਹ?
ਇਹ 2 ਘੱਟ 80 ਚ ਹੈ।
2 ਘੱਟ 80 ਚ, ਮਤਲਬ 78 ਚ ਜੀ।
ਆਹ ਲਾ ਲਓ।
ਠੀਕ ਹੈ, ਠੀਕ ਹੈ। ਪਰ ਨਿਬੇੜਾ ਕਿਵੇਂ ਕਰਾਉਣਾ?
ਵਧੀਆ ਬਣ ਗਿਆ।
ਬਸ ਜਿੰਨਾ ਨਹੀਂ ਹੁੰਦਾ ਫਿਰ ਆਪਾਂ ਕਰਾਉਂਦੇ ਨੇ, ਉਹ ਵੀ ਕਰਾ ਦਿੰਦੇ।
ਪ੍ਰਧਾਨ ਸਾਹਿਬ ਜੀ, ਮਾੜਾ ਜਿਹਾ ਕੈਸੇ ਹੋ ਪੁੱਛ ਲਓ ਇਹਨਾਂ ਨੂੰ। ਆ ਜਾ ਬਈ, ਇੱਧਰ ਸਾਹਮਣੇ ਆ।
ਲਓ ਬਈ, ਕੈਸੇ ਹੋ? ਠੀਕ ਹੋ?
ਭਾਈ, ਕੈਸੇ ਹੋ? ਆ ਜਾ, ਮੇਜ਼ ਮੂਜ ਲੱਗੀ।
ਠੀਕ ਹੈ, ਚਲੋ ਜੀ।
ਆ ਜਾਓ। ਜੱਸੇ।
ਚੱਲ, ਚੱਲ ਬਈ, ਚੱਲ।
ਮੇਜ਼ ਮੂਜ ਲਵਾ ਸੇ।
ਆਏ। ਸਟੈਪ ਕਰੀਂ, ਸਟੈਪ, ਬੰਤ, ਬੰਤ ਹੋਰ ਸਟੈਪ ਕਰੀਂ। ਤੂੰ ਮੁੰਡੇ ਦਾ ਕੀ ਲੱਗਦਾ? ਹਾਏ।
ਆ ਕੀ ਆ ਗਿਆ ਸੀ? ਆ ਕਿਹੜਾ ਸਟੈਪ ਆ ਗਿਆ ਸੀ?
ਬੰਤ, ਬੰਤ, ਬੰਤ। ਤੂੰ ਮੁੰਡੇ ਦਾ ਕੀ ਲੱਗਦਾ?
ਬਾਬਲਾ।
ਬਾਬਲਾ।
ਜਾਂ ਹੁੰਦਾ ਨਹੀਂ, ਬੈਟ ਵਾਲੇ ਚ ਪੈਰ ਮਾਰਿਆ ਹੋਇਆ ਜਾਂ ਭੱਜ।
ਡੀਜੇ ਵਾਲੇ ਨਾਲ ਲੜੇਗਾ ਫਿਰ ਅੱਜ?
ਨਾ ਕੋਈ ਅੜਦੇ ਜਾ।
ਹੈ?
ਹਾਂ ਹਾਂ, ਜਾਂ ਤਾਂ ਮੇਰਾ ਪਰਚਾ ਕੱਟ ਦੇਣਗੇ ਪਟਿਆਲੇ ਦਾ ਵੀ ਸ਼ਾਮ ਤੱਕ ਚੱਕ ਜਾਂ ਫਿਰ
ਲੜੇਗਾ ਡੀਜੇ ਵਾਲੇ ਨਾਲ? ਪਹਿਲਾਂ ਸਾਡੇ ਹਾਂ ਹਾਂ, ਪਹਿਲਾਂ ਸਾਡੇ ਹਲਵਾਈ ਸਾਹਿਬ ਨਾਲ ਲੜ ਕੇ ਹਟੇ ਨੇਗੇ।
ਹਾਂਜੀ ਬਾਪਾ ਬਾਈ ਹਲਵਾਈ, ਆਪਣੇ ਵਰਗੇ ਹਲਵਾਈ ਨਹੀਂ ਹੋ ਸਕਦੇ।
ਇਹਦਾ ਭਾਈ ਨੇ ਆਪਣੇ ਉਸਤਾਦ ਜੀ ਨੇ।
ਨਹੀਂ, ਬਹੁਤ ਵਧੀਆ ਬੰਤ, ਘੈਂਟ ਬੰਦਾ, ਯਾਰਾਂ ਦਾ ਯਾਰ ਤੇ ਘੈਂਟ ਐਕਟਰ ਹੈ।
Thank you ਉਸਤਾਦ ਜੀ।
ਇਹ ਹਮੇਸ਼ਾ ਹੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜਿਹੜਾ ਕਰੈਕਟਰ ਕੱਢਣੇ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਇੱਕ ਬੰਦੇ ਦਾ ਜਨਮ ਹੁੰਦਾ, ਉਵੇਂ ਕਰੈਕਟਰ ਜਿਉਂਦਾ ਇੱਕ।
ਸਹੀ ਹੈ ਜੀ,
ਉਹ ਬੰਤ ਘੈਂਟ ਕੰਮ ਕਰਦਾ।
ਉਸਤਾਦ ਜੀ ਨੇ ਸਾਡੇ ਗੁਰੂ ਨੇ ਇਹ,
ਨਹੀਂ ਭਰਾ, ਛੋਟੇ ਵੀਰ ਹੋ।
ਇਹਨਾਂ ਨੇ ਤਾਂ ਬਹੁਤ ਫਿਲਮਾਂ ਕਰੀਆਂ ਨੇ ਭਾਈ, ਹਜੇ ਆਪਾਂ ਕੱਲੇ ਵੀਡੀਓ ਚ ਹੀ ਆਂ।
ਨਹੀਂ ਹੁਣ ਅਸੀਂ ਮਤਲਬ ਇੱਕ ਟੀਮ ਬਣਾ ਕੇ ਚੱਲਾਂਗੇ, ਬਾਬਾ ਰੱਖੇ ਸੁੱਖ, ਸਾਰੇ ਰਲ ਮਿਲ ਕੇ।
ਹਾਂ, ਰਲ ਮਿਲ ਕੇ ਹੁਣ ਠਾਵਾਂਗੇ ਗਰਦ,
ਤੇ ਹਾਂ,
ਬਹੁਤ ਠੀਕ ਹੈ ਜੀ।
ਠੀਕ ਹੈ।
ਤੇ ਇਹੀ ਹੈ।
ਗਾਹਾਂ ਵਾਲਾ ਮੀਂਹ ਹੁਣ ਛੱਡ ਹੀ ਹੋਊਗਾ
ਹਾਂ ਸਹੀ ਗੱਲ ਹੈ।
ਛੱਡ ਜੀ।
ਹੈ।
ਹਾਂ ਹਾਈਦੇ।
ਹੁਣ ਸੂਰਜ ਨਹੀਂ ਚੜਨਾ ਦਿੰਦੇ ਹੈ।
ਹਾਂ
ਹਾਂ,
ਕਿਉਂ ਉਸਤਾਦ ਜੀ?
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਹਾਂ,
ਝੋਲਾ ਕਿੱਥੇ ਛੱਡਿਆ ਤੂੰ?
ਝੋਲਾ ਤਾਂ ਹਜੇ ਲੁਕੋਇਆ ਹੋਇਆ ਹੈ।
ਹਾਂ
ਮਾਂ ਨਾਨਕਾ ਮੇਲ ਜਾ ਪਹਿਲੀ ਨਾ ਉੱਡ ਜੇ।
ਹਾਂ ਹਾਂ
ਕਿਤੇ ਆਪੀ ਹੋਈ ਆ ਟੈਂਟਾਂ 'ਚ ਇਕੱਲੇ।
ਸਹੀ ਗੱਲ ਹੈ।
ਅੱਜ ਫੇਰ ਲਾਏਗਾ ਹੈ ਕੁੱਟ ਕੁੱਟ।
ਘਰ ਦੀ ਕੱਢੀ ਪਈ ਆ। ਕਿਉਂ ਉਸਤਾਦ ਜੀ?
ਦੇਸੀ ਮੇਰੇ ਸਾਲੇ ਦੀ ਪਹਿਲੇ ਤੋੜ ਦੀ ਕਾਲਜਾ ਫੂਕਦੀ ਤੁਰੀ ਜਾਂਦੀ।
ਹਾਂ ਦੇਖੀ, ਹਾਂ ਮੁਰਗਾ ਨਾ ਉਹ ਕਦੀ ਥੋੜੀ ਦਾ
ਆਇਆ ਡਲੀ ਕਿੱਡੀ ਸੀਗੀ?
ਹੈ ਕਮੇ ਡਲੀ
ਡਲੀ ਕਿੱਡੀ ਸੀ? ਡਲੀ
ਡਲੀ ਡਲੀ ਕਹਿੰਦਾ।
ਆ ਰੋੜੀ।
ਓਏ ਏਡੀਆਂ ਏਡੀਆਂ ਪਈਆਂ ਯਾਰ।
ਆ ਦੇਖ
ਉਹ ਥੋੜੀ ਭੈਣ ਨੂੰ ਆ ਕੀ ਆ ਗਿਆ?
ਯਾਰ ਰੂੜੀ ਚ ਕੀ ਹੁੰਦੇ ਨੇ? ਟੱਬੀ ਆ ਤਾਂ, ਆ ਤਾਂ ਟੱਬੀ ਤੀ।
ਬੰਤ ਦੇ ਹੁੰਦੇ ਘੱਟ ਹੈ ਕੋਈ, ਮਿਰਜ਼ਾਪੁਰ ਵਾਲੀ ਆਉਂਦੀ ਆ।
ਨਾ ਠੀਕ ਹੈ ਜੀ,
ਕਾਲੀ ਦੁਨੀਆ ਦਾ ਪ੍ਰਧਾਨ
ਕਾਲੀ ਦੁਨੀਆ ਦਾ ਪ੍ਰਧਾਨ ਐਵੇਂ ਨਹੀਂ ਕਹਿੰਦੇ।
BANT NAMOL ਐਵੇਂ ਨਹੀਂ ਕਹਿੰਦੇ ਹੈਗੇ।
ਨਾ ਠੀਕ ਹੈ।
ਟੱਬੀ ਤੀ ਇਹ ਤਾਂ ਫੀਮ ਦਾ।
ਹਾਂ ਆ ਟਰੱਕ ਖੜਾ ਹੋਵੇ ਭਾਵੇਂ ਨਾ, ਉਹ ਛੋਟਾ
ਓ ਵਾਓ,
ਨੋਟ ਦੇਖ 500-500 ਦੇ।
ਹਾਥੀ ਖੜਾ।
ਆ ਦੇਖ ਲੈ ਕਾਪੀ ਹੈ।
ਹੋਰ ਕਾਪੀ ਦੇਖ।
ਹਾਂ, ਅੱਧਾ ਛਨਾ ਖਰੀਦ ਲਈ ਇੱਥੇ।
ਹਾਂ
ਘੋੜੇ ਦੇ ਕੰਨ ਵਰਗੇ ਨੇ ਹਨਾ ਨੋਟ ਸਾਰੇ।
ਹੋਰ।
ਪੈਸੇ ਤਾਂ ਬਹੁਤ ਹੈ, ਪੈਸੇ ਦੀ ਘਾਟ ਨਹੀਂ। ਟਰੱਕ ਮੰਗਾ ਲੈ ਰੁਪਈਆਂ ਦਾ ਤਾਂ।
ਹੂੰ।
ਅਸਲਾ ਵੀ ਵਾਧੂ ਪਿਆ ਆਪਣੇ ਕੋਲ ਹਨਾ।
ਫਿਰ ਤੂੰ ਚੱਲ ਘਟੀ ਜਾਂਦਾ ਸੁੱਖੀ ਵਰਗਾ ਦਾ, ਚਲੋ ਕਾਹਨੂੰ ਨਾਮ ਲੈਣਾ।
ਅੱਜ ਤੁਸੀਂ ਵੀ ਅੱਜ ਮਾੜਾ ਜਿਹਾ।
ਮੈਂ ਦੇਖ ਲਿਆ ਪੈਸੇ ਦੇ ਕੋਈ।
ਨਹੀਂ ਨਹੀਂ ਕਰਦਾ ਬਈ।
ਕਹਿੰਦਾ ਕਹਿੰਦਾ ਐ ਨਾ ਘਬਰਾਈ, ਬੰਤ ਵਰਗੇ ਸਾਡੇ ਯਾਰ ਐ, ਧੁੱਪ ਚੜੀ ਹੋਵੇ ਛਾਂ ਪਾ ਦਿਆਂਗੇ,
ਹਾਂਜੀ। ਹਾਂ
ਹਾਂ
ਵੱਧ ਘੱਟ ਨਾ ਬੋਲੀ
ਹਾਂ,
ਹਾਂ,
ਤੇ ਡੈਸ਼ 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 ਪਾ ਦਿਆਂਗੇ।
ਆਏ ਹਾਏ, ਕਿਉਂ ਬਣਦਾ ਮਾਹੌਲ?
ਵਾਹ ਕੀ ਬਾਤ ਹੈ,
ਹਾਂ
ਬਣਦਾ ਜੀ, ਬਣਿਆ ਪਿਆ।
ਹਾਂ ਉਸਤਾਦ ਜੀ ਨੇ
ਤੁਹਾਡੇ ਵੱਲੋਂ ਵੀ ਸ਼ਾਇਰੀ ਆਉਣ ਤੋਂ ਫਿਰ ਇੱਕ ਹੁਣ।
ਯਾਰ
ਛੱਡ ਦੇ ਇੱਕ ਬੰਤ ਕੋਈ ਘੈਂਟ ਜੀ।
ਅੱਛਾ ਆਉਣ ਦੇ, ਆਉਣ ਦੇ, ਆਉਣ ਦੇ।
ਸ਼ਾਇਰੀ ਹੈ ਹੀ ਨਹੀਂ। ਮੈਂ ਸ਼ਾਇਰੀ ਲਿਖਦੀ ਨਹੀਂ। ਮੈਂ ਤਾਂ ਫਿਲਮ ਲਿਖੀ थी हम आपके हैं कौन, ਮੇਰੀ ਲਿਖੀ ਹੋਈ ਆ।
ਕੌਣ? ਹਾਂ ਅੱਛਾ, ਮੈਂ ਪੜਿਆ ਸੀ ਨਾ।
ਹਾਂ ਹਾਂ ਹਾਂ, ਮੇਰੀ ਲਿਖੀ ਹੋਈ ਆ ਉਹ CID ਹੈ ਜਿਹੜੀ ਸਾਰੀ ਮੇਰੀ ਲਿਖੀ ਹੋਈ ਆ।
ਹਾਂ ਤਾਂ ਹਮ ਆਪਕੇ ਬਹੁਤ
ਦਇਆ ਹੋ ਰਹੀ।
ਦਿਆ ਦਿਆ ਕੁਛ ਤੋਂ ਗੜਬੜ ਹੈ ਦਿਆ।
ਹਾਂ, ਕੁਛ ਤੋਂ ਗੜਬੜੀ ਮੈਂ ਕਰੀ ਤੀ, ਉਹ ਫੜੀ ਨਹੀਂ ਗਈ ਹਜੇ ਤੱਕ ਉਹਨਾਂ ਤੋਂ।
ਹਾਂ
ਠੀਕ ਹੈ
ਕੁਛ ਤੋਂ ਗੜਬੜ ਹੈ ਬੰਤ, ਬੰਤ ਕੁਛ ਤੋਂ ਗੜਬੜ ਹੈ
ਹਾਂ ਹਾਂ, ਉਹ ਗੜਬੜੀ ਸਾਡੀ ਕਰੀ ਹੋਈ ਹੈ।
ਕਰੀ ਹੋਈ ਹੈ।
ਨਾ, ਠੀਕ ਹੈ,
ਓਕੇ,
ਓਕੇ ਚਲੋ ਜੀ, ਚਲੋ।
ਵਧੀਆ ਮਾਹੌਲ ਸੀ, ਨਜ਼ਾਰਾ ਆ
ਹੋਰ ਸੁੱਖੀ ਜੀ?
ਸੁਣਾਓ ਕੁਛ ਮਾੜਾ ਜਿਹਾ।
ਨਾਲ ਦੀ ਨਾਲ
ਬਾਈ, ਤੁਹਾਡੀ ਵੀਡੀਓ ਦੇਖੀ, ਬਾਹਲੀ ਸੋਹਣੀ ਸੀ, ਬਹੁਤ ਜ਼ਿਆਦਾ ਘੈਂਟ ਸੀ।
ਪੈਸੇ ਦੇ ਦੇ 500।
ਆਓ ਦੇ ਉਸਤਾਦ ਜੀ ਸਾਡੇ ਨਗਲਾ ਸਾਹਿਬ, ਸੈਟੋ ਜੀ, ਲਾਲਾ ਜੀ, ਲਾਲਾ ਜੀ ਆਉਣ ਦੋ।
ਚਾਹ ਨਹੀਂ ਪੀਤੀ ਹੈਗੀ ਕਰੰਟ।
ਲੈ।
ਦੁੱਧ ਲਿਆ ਪਿਆ।
ਫਿਰ ਪਾਓ ਫਿਰ।
ਤੁਹਾਨੂੰ ਚਾਹ ਦਾ ਘਾਟਾ ਜੀ, ਚਾਹ ਚ ਨਮਾ ਦਾਂਗੇ ਤੁਹਾਨੂੰ।
ਵਾਹ, ਠੀਕ ਹੈ।
ਹੁਕਮ ਕਰੋ ਤੁਸੀਂ। ਠੀਕ ਹੈ ਜੀ। ਆ ਸਾਡੇ ਮਹਿੰਦਰ ਸਾਹਿਬ ਜੀ।
ਲੈ ਛਾ ਦਾਂਗੇ ਅੱਜ ਦਾ ਵਾਂਟੂ ਦੀ ਨਾਲ।
ਕੈਚੋ।
ਦਾਂਗੇ।
ਕੈਚੋ।
ਹਾਂ, ਚਾਹ ਜੀ ਤੜਕੇ ਜਿਹੜੀ ਜੀ ਜਾਂਦੀ।
ਠੀਕ ਹੈ।
ਤੇਜ਼ਾਬ ਬਣਦਾ ਦੇਖੀ ਤੜਕੇ।
ਠੀਕ ਹੈ, ਠੀਕ ਹੈ, ਠੀਕ ਹੈ।
ਦਾ ਪੱਤਾ ਲੈ ਕੇ ਜਾਣਗੇ ਨਾਲ ਸਾਰੇ।
ਠੀਕ ਹੈ, ਚਲੋ ਠੀਕ ਹੈ ਜੀ।
ਓਕੇ।
ਸਤਿ ਸ੍ਰੀ ਅਕਾਲ।
Thank you.
ਸੁਣਿਓ।
ਸਟਾਰਟ।
ਬਾਈ, ਇੱਕ ਮਿੰਟ ਸਾਰੇ ਰਿਲੈਕਸ ਹੋ ਜਾਓ। ਸਾਇਲੈਂਟ, ਸ਼ਾਂਤੀ ਨਾਲ ਸੁਣੋ ਗੱਲ। ਢੋਲ ਦੀ ਬੀਟ ਬੰਦ ਹੋ ਜੂਗੀ।
ਇੱਧਰ ਨੱਚੀ ਚੱਲੇ।
ਸੁਣਿਓ ਮਾੜਾ ਇੱਕ ਮਿੰਟ।
ਜੇ ਵਿਆਹ ਚ ਨਾ ਬੁਲਾਵੇ ਕੋਈ, ਆਪ ਨੱਚੀ ਚੱਲੇ ਆਪਦੇ ਘਰੇ।
ਉਹ ਨਹੀਂ ਰੱਖਣਾ। ਜਿਹੜੀਆਂ ਕੁੜੀਆਂ ਬੋਲੀਆਂ ਚੱਕਣੀਆਂ ਨਾ, ਇਹ ਉਹ ਇੱਧਰੋਂ ਬੋਲੀ ਜਾਊਗੀ, ਇੱਧਰੋਂ ਜਵਾਬ ਜਾਊਗਾ ਨਾਲ ਦੀ ਨਾਲ। ਕੋਈ ਬੀਟ ਨਹੀਂ, ਕੋਈ ਢੋਲ ਨਹੀਂ, ਤਾੜੀਆਂ ਦੀ ਤਾਲ ਚੱਲੂਗੀ। ਸਮਝ ਗਏ?
ਨੱਚੀ ਜੋ ਸਾਡੇ ਨਾਲ।
ਸਾਡਾ ਵਿਰਸਾ ਕੀ, ਸਾਡੀਆਂ ਬੋਲੀਆਂ ਕੀ, ਠੀਕ ਹੈ, ਤੇ ਅਸੀਂ ਕਿਵੇਂ ਜਵਾਬ ਚ ਕਿਵੇਂ ਕਰਦੇ। ਇੱਧਰੋਂ ਜਵਾਬ ਤਾਂ ਕੁੜੀ ਖੜੇ, ਕੁੜੀ ਕਿੱਥੇ ਮਾਈਕ ਵਾਲੀ? ਇੱਧਰੋਂ ਮਾਈਕ ਦੇ ਹੋਈ ਤੁਹਾਨੂੰ ਕੋਈ ਨਸ਼ਾ ਨਹੀਂ। ਓਕੇ ਓਕੇ, ਹਾਂ ਹਾਂ ਹਾਂ, ਪਤਾ ਹੈ।
ਇੱਥੇ ਆਪਾਂ ਕਰਾਂਗੇ ਜੀ ਸਿੱਟਣੀਆਂ ਦਿੰਦੇ ਨੇ। ਆਪਾਂ ਜਦੋਂ ਨਾਚ ਦੀ ਐਂਟਰੀ ਹੋਏਗੀ ਤਾਂ ਅਸੀਂ ਇੱਥੇ ਆ ਕੇ ਖੜਾਂਗੇ। ਉਸ ਤੋਂ ਬਾਅਦ ਤੁਸੀਂ ਬੀਟ ਵਾਲੀ ਬੋਲੀ ਕੋਈ ਨਹੀਂ ਦੱਸਣੀ। ਅਸੀਂ ਕਹਾਂਗੇ ਕਿੱਧਰ ਗਈਆਂ ਤੇਰੀਆਂ ਦਾਦਕੀਆਂ, ਉਧਰੋਂ ਬਾਅਦ ਤੁਸੀਂ ਉਧਰੋਂ ਜਵਾਬ ਦੇਣਾ।
ਦੇਖੀ ਬੰਤ ਬਾਈ।
ਹਾਂ ਹਾਂ ਹਾਂ, ਚੱਲਣ ਦੇ, 5 2 ਮਿੰਟ ਚੱਲਣ ਦੇ।
ਮੁੰਡੇ ਦੇ ਵਿਆਹ ਦੀਆਂ। ਵੇਖ ਨੋਟ, ਨੋਟ ਵੇਖ ਖਲਾਰੇ ਨੋਟ।
ਕਿਸੇ ਦੀ ਬੋਲੀ ਸਮਝ ਨਹੀਂ ਆਉਂਦੀ।
ਨੋਟ ਵੇਖ ਖਲਾਰੇ।
ਹਵਾ ਆ ਗਈ, ਹੁਣ ਨਹੀਂ ਆਉਣਾ।
ਹਵਾ ਕੀ, ਚੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ।
ਪਿੱਛੇ ਬੋਲੀ ਤੇ ਵਾਰ-ਵਾਰ ਰਿਪੀਟ ਨਹੀਂ ਕਰਨਾ। ਉਸ ਤੋਂ ਬਾਅਦ ਆਪਾਂ ਦੋ ਜਾਂ ਤਿੰਨ ਵਾਰੀ ਆਪਾਂ ਉਹ ਚੀਜ਼ ਰਿਪੀਟ ਕਰਨੀ।
ਜੇਬ ਤੇ ਨਾ ਪਾ ਲਿਓ ਬਈ ਕੋਈ। ਗਿਣ ਲਈ ਬੰਦ, ਗਿਣ ਲਈ।
ਪਹਿਲਾਂ ਮੇਰੀ ਸਮਝ ਲਓ, ਮਾਸੀਆਂ ਇੱਥੇ ਹੀ ਨੇ ਚੱਕੀਆਂ।
ਥੱਲੇ ਬਾਲਾਂ ਤਾਂ ਕੋਈ ਮਾੜਾ ਹੋਵੇ।
ਉਹਦੀ ਬੋਲੀ ਪਿੱਛੇ ਤਿੰਨ ਵਾਰ ਕੋਰਸ ਹੈ, ਤਿੰਨ ਵਾਰ, ਠੀਕ ਹੈ ਨਾ?
ਦੇਖੀ ਜਾਊ ਫਿਰ ਬੈਠਾ ਤੇ।
ਇਹ
ਆ ਨਾ ਲਕੋ।
ਅੱਧੇ ਮੇਰੇ ਦੀ ਨਾ।
ਇੱਕ, ਹਾਂ, ਇੱਕ ਬੋਲੀ ਤੂੰ ਠੋਕਦੀ ਫਿਰ, ਇੱਕ ਬੋਲੀ ਬਈ ਤੇਰੀ ਕੁੜੀ ਬਹੁਤ ਲੜਦੀ ਨੇ, ਉਦੋਂ ਉਹਨੂੰ ਵੀ ਦੇ ਸਪੇਸ। ਮੈਂ ਜੀ ਬੋਲੀ ਉੱਧਰ ਜਵਾਬ ਆਊਗਾ ਨਾਲ ਦੀ ਨਾਲ ਵਿੱਚ ਤਾੜੀਆਂ ਰੱਖਣੀਆਂ।
ਆਜੋ ਉਸਤਾਦ ਜੀ।
ਚਲੋ।
ਦੇ ਦੋ ਗੇੜਾ ਗੂੜਾ।
ਸਮਝ ਗਏ? ਕਰੀਏ ਇੱਕ। ਆਓ ਜੀ।
ਉਹ ਫੇਰ ਚੱਲ ਪਿਆ।
ਇੱਧਰ ਕਾ ਮੈਂ ਕਨੇ
ਚੱਕ ਲੈ ਸੇਠਾ ਪੈਸੇ।
ਇੱਕ ਮੈਂ ਰਹਿ ਗਿਆ, ਇੱਕ ਮੈਂ ਇੱਧਰ ਆ ਗਿਆ।
ਹੱਥ ਨਹੀਂ ਫੜਾ ਦਿੰਦੇ।
ਲੈ ਸੇਠਾ, ਵੇਖ ਸਾਡੇ ਜੱਟਾਂ ਦੇ ਦਿਲ ਓਏ। ਯਾਰ ਬੰਤ ਦਾ ਵੀ ਦਿਲ ਘੈਂਟ ਆ ਵੀ ਇਹਦੇ ਕਹਿਣ ਨੂੰ। ਇਹ ਸੱਕ ਮੇਰੇ ਸਾਲੇ ਅਸਲੀ ਵਰਗੇ ਆ। ਇਹ ਮੇਰੇ ਚਲਾ ਦੀ। ਇਹ
ਮੈਂ ਬਾਬਲ ਆ।
ਬਾਬਲ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਇਹ ਵੇਖ ਵਹੀ ਚੱਕੀ ਫਿਰਦਾ, ਨਾਲੇ ਰਗੜੂ ਬਣ ਗਿਆ ਰਗੜੂ।
ਪੈਸਾ ਨਾ ਵੱਧ ਲਿਖ ਜੀ ਕੋਈ। ਹਾਂ, ਸੱਪ ਡਾਂਸ ਹੈ।
ਸੱਪ ਡਾਂਸ ਹੈ।
ਇਹ ਬੋਲੀ ਤੂੰ ਕੁੜੀ ਕਿਹੜੀ ਹੋਰ ਮਨਪ੍ਰੀਤ ਹੋਗੀ ਨੇ।
ਲੈ।
ਨਜ਼ਾਰਾ ਹੈ।
ਇੱਕ ਇੱਕ ਇੱਥੇ ਰੱਖ।
ਕਰੀਏ ਇਕੱਠੇ ਪੈਸੇ।
ਇਹਨੂੰ ਅੱਗੇ ਬੋਲੀ।
ਮੈਂ ਨਾ ਗੱਡੀ ਲਈ ਆਵਾਂ, ਕਈ ਦਿਨਾਂ ਦੀ ਗੱਲ ਆ, ਤੇ ਉੱਪਰ ਗੱਡੀ 'ਚ ਬੈਠੀਆਂ ਕੁੜੀਆਂ ਹਨਾ, ਦੋ ਤਾਂ ਮੈਂ ਦੇਖਿਆ ਨਹੀਂ ਮੂਹਰੇ ਜਾ।